moving mm in -hmm. mm -hmm. खालसा वाहिगुरु जी की फतेह गगत मामा बाजियो परे निशाने काओ खेत जो मांडियो सूर माँ अब जीजों को दाओ पूरा छोका चानिया जो लड़े दीत हेत पुरजा पुरजा तट मरिया कबू ना छाडा खेत पहला मन कबूल जीवन की छाडे आस हो तो सबना की जो इनका अब हमारे पास कान कान

पंडित मोती लाल ने या पातशाह दुद्ध पाके पालिया उन्होंने छान बताई सुखी की छान या क्या जो हो तो जरूर ਉਹਨਾਂ ਦੇ ਜੀਵਦਾ ਇਹੋ ਤੇ ਸਤਿ ਪਾਤਸ਼ਾਹ ਜੋ ਉਹਨਾਂ ਦਾ ਸਮਾਗਮ ਲੁੰਦੇ ਹੋਏ ਜਾਂ ਪਾਤਸ਼ਾਹ ਦੇ ਸਤਿ ਦੇਵਾ ਪਰਿਵਾਰ ਵੱਲੋਂ ਜਾਂ ਪਾਤਸ਼ਾਹ ਜੋ ਉਹਨਾਂ ਦੇ ਜੀਵ ਜੀਵ ਦੀ ਸੇਵਾ ਲਈ ਆ ਜਾਂ ਪਾਤਸ਼ਾਹ ਜੋ ਉਹਨਾਂ ਦੇ ਲੈ ਕੇ ਲਾਣੀ ਪਰਵਾਸ ਤੇ ਸ਼੍ਰੀਮਾਂਕੀਆਂ ਬਖਮੀਆਂ ਸਾਡੇ ਪਰਵਾਸ ਵਿੱਚ ਜਿੰਨਾ ਸੇਵਾ ਵੀ ਕੀਤੀ ਆ ਉਹਨਾਂ ਨੂੰ ਨਾਮ ਜਪਣਾ ਸ਼੍ਰੀਮਾਂਕੀਆਂ ਬਖਮੀਆਂ ਇਹ ਗਰੀਮ ਇਸੇ ਤਰ੍ਹਾਂ ਉਹਨਾਂ ਦੇ ਪਰਵਾਸ ਹੱਥਾਂ ਕੋਲ ਸੇਵਾ ਮੁੰਦੇ ਹੋਏ ਕਿਆ ਪਾਛੇ ਖੁਸ਼ੀਆਂ ਪ੍ਰਾਪਤ ਕਰੋ ਕਾਰਵਾ ਤੇ ਲੱਖਿਆ ਕੋਲ ਤੀਂ ਸ਼ਾਂਤੀਆ ਬਖਸ਼ੀਆਂ ਤੇ ਗਰੀਬਾ ਗਰੀਬਾਨਾ ਆਪੀ ਅੱਖਾਂ ਦੇ ਦਾਦੂ ਦੀ ਸੇਵਾ ਜੋ ਜੋ ਅੱਜ ਸਾਡੀ ਬਿਮਾਰੀ ਅੱਖਾਂ ਦੇ ਬਾਦ ਦੁੱਖ ਕੱਢ ਰਿਹਾ ਕਿਆ ਪਾਛੇ ਸੰਗਤੀ ਦਵਾਰ ਛੁਡਾਇਆ ਰੋਜ ਦੀ ਤਾਂਖੇ ਤੇ ਸੀਸੀ ਸੇਵਾ ਤੇ ਲਾਗਿਆ ਕਿਆ ਪਾਛੇ ਜੋ ਜੋ ਕੇ ਸੰਗਤੀ ਚ ਨਾਮ ਦੇ ਪੌਕੇ ਗੱਲਾਂ ਗੁਰਾਂ ਦਾ ਕਿਆ ਕਹੇ ਪੰਜ ਪਿਆੜਾ ਕਹ ਗਿਆ ਜਾਂਦਾ

¡Les sería tal!